ਸਵਾਗਤ ਆ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਸਾਰੇ ਸ਼ਹੀਦ kartar singh sarabha ਦੇ ਜੱਦੀ ਘਰ ਆਏ ਹਾਂ। ਇਹ ਘਰ ਹੂਬਹੂ ਉਸੇ ਹਾਲਾਤਾਂ ਦੇ ਵਿੱਚ ਆ ਜਿਹਨੂੰ ਕਦੇ ਸਰਾਭੇ ਨੇ ਆਪਣੇ ਹੱਥਾਂ ਨਾਲ ਛੂਹਿਆ ਸੀ, ਜਿਨ੍ਹਾਂ ਦੇ ਦਰਵਾਜ਼ੇ ਨੂੰ ਕਦੇ ਆਪਣੇ ਹੱਥਾਂ ਨਾਲ ਖੋਲ੍ਹਿਆ ਸੀ। ਇਹ ਉਹੀ ਪਵਿੱਤਰ ਜਗ੍ਹਾ ਜਿੱਥੋਂ ਇੰਨੀ ਮਹਾਨ ਸੋਚ, ਜਿੱਥੋਂ ਇੰਨੀ ਮਹਾਨ ਸ਼ਖਸੀਅਤ ਪੈਦਾ ਹੋਈ। ਇਸੇ ਕਮਰਿਆਂ ਦੇ ਵਿੱਚ ਖੇਡਿਆ ਕਰਦਾ ਸੀ। ਇਸੇ ਘਰ ਦੇ ਮਾਲਕ ਨੇ ਅੱਗੇ ਜਾ ਕੇ ਪੂਰੇ ਹਿੰਦੁਸਤਾਨ ਨੂੰ ਆਪਣੇ ਘਰ ਲੈ ਕੇ ਦਿੱਤੇ ਸੀ। ਤੇ ਜੋ ਵੀ ਦਸਤਾਵੇਜ਼, ਪੁਰਾਣੀਆਂ ਚੀਜ਼ਾਂ ਤੇ ਉਸ ਟਾਈਮ ਦੀਆਂ ਛੋਟੀਆਂ ਵੱਡੀਆਂ ਪੁਰਾਤਨ, ਜਿਵੇਂ ਰੇਡੂਆ ਹੋ ਗਿਆ ਤੇ ਕਈ ਹੋਰ ਚੀਜ਼ਾਂ ਤੁਹਾਨੂੰ ਦਿਖਾਵਾਂਗੇ। ਆਜੋ ਕਰਦੇ ਹਾਂ ਕੁਝ ਗੱਲ। Shaheed kartar singh sarabha ਦਾ ਜਨਮ ਚੌਦਾਂ ਮਈ ਅਠਾਰਾਂ ਸੌ ਛਿਆਨਵੇਂ ਨੂੰ ludhiana ਜ਼ਿਲ੍ਹਾ, ਪਿੰਡ ਸਰਾਭੇ, ਸਰਦਾਰ ਮੰਗਲ ਸਿੰਘ ਤੇ ਬੀਬੀ ਸਾਹਿਬ ਕੌਰ ਦੇ ਘਰ ਹੋਇਆ। ਜੇ ਕਦੇ ਵੀ ਤੁਹਾਡਾ ਗੇੜਾ ਸਰਾਭੇ ਲੱਗੇ ਤੇ ਤੁਸੀਂ ਇਸ ਘਰ ਦੇ ਵਿੱਚ ਜ਼ਰੂਰ ਆਇਓ, ਤੁਹਾਨੂੰ ਉਹੀ ਖੁਸ਼ਬੂ ਅਤੇ ਉਹੀ ਮਹਿਕ ਜ਼ਰੂਰ ਮਿਲੂਗੀ। ਵਤਨ ਪ੍ਰਸਤੀ ਕੀ ਹੁੰਦੀ ਆ ਅਤੇ ਵਤਨ ਦਾ ਪਿਆਰ ਕੀ ਹੁੰਦਾ, ਜ਼ਰੂਰ ਤੁਹਾਨੂੰ ਇਸ ਘਰ ਨੂੰ ਦੇਖ ਕੇ ਤੇ ਸਿੱਖਣ ਨੂੰ ਮਿਲੇਗੀ। ਛੋਟੀ ਉਮਰ ਵਿੱਚ ਹੀ ਉਹਨਾਂ ਦੇ ਪਿਤਾ ਜੀ ਦੀ ਮੌਤ ਹੋ ਜਾਂਦੀ ਸੀ ਤੇ ਪਾਲਣ ਪੋਸ਼ਣ ਜ਼ਿੰਮੇਵਾਰੀਆਂ ਉਹਨਾਂ ਦੇ ਦਾਦਾ ਸਰਦਾਰ ਬਚਨ ਸਿੰਘ ਦੇ ਮੋਢਿਆਂ 'ਤੇ ਆ ਗਈ। kartar singh sarabha ਨੇ ਮੁੱਢਲੀ ਪੜ੍ਹਾਈ ਪਿੰਡ ਵਿੱਚ ਹੀ ਕੀਤੀ ਸੀ ਅੱਠਵੀਂ ਤੱਕ, ਤੇ ਉਸ ਤੋਂ ਬਾਅਦ ਲੁਧਿਆਣੇ ਮਾਲਵਾ ਖਾਲਸਾ ਸਕੂਲ ludhiana ਲੁਧਿਆਣੇ 'ਚ ਪ੍ਰਾਪਤ ਕੀਤੀ। ਇਸ ਪੜ੍ਹਾਈ ਮਗਰੋਂ kartar singh sarabha ਆਪਣੇ ਚਾਚਾ ਵੀਰ ਸਿੰਘ, ਜੋ ਉੜੀਸਾ ਦੇ ਸ਼ਹਿਰ ਕਟਕ ਵਿੱਚ ਡਾਕਟਰ ਲੱਗੇ ਹੋਏ ਸਨ, ਉਹਨਾਂ ਕੋਲ ਚਲੇ ਗਏ। ਉੱਥੇ ਹੀ ਰਵਣ ਸ਼ਾਹ ਯੂਨੀਵਰਸਿਟੀ ਸੀ, ਜਿੱਥੇ ਉਹਨਾਂ ਨੇ ਦਸਵੀਂ ਦੀ ਪੜ੍ਹਾਈ ਕੀਤੀ। ਤੇ ਇਸ ਤੋਂ ਬਾਅਦ ਉਹਨਾਂ ਹੀ ਨੇ ਦਾਦਾ ਜੀ ਨੇ ਚਾਹੁੰਦੇ ਸੀਗੇ ਵੀ ਮੈਂ ਇਹਨਾਂ ਨੂੰ ਬਾਹਰ ਭੇਜਾਂ, ਬਾਹਰ ਪੜ੍ਹਾਈ ਕਰਾਵਾਂ। ਤੇ ਬਾਕੀ ਉਸੇ ਤਰ੍ਹਾਂ ਮਕਾਨ ਇਹ ਬਣਿਆ ਹੋਇਆ ਹੈ। ਆਹ ਪੁਰਾਣੀਆਂ ਕਿਤਾਬਾਂ ਹੋ ਗਈਆਂ ਜੋ ਇੱਥੇ ਕੋਈ ਦਾਨ ਕਰ ਜਾਂਦਾ ਹੈ ਵੀਰ ਭਰਾ, ਤੇ ਉਵੇਂ ਹੀ ਆਹ ਪੁਰਾਤਨ ਦੀ ਆਹ ਚੱਕੀ ਆ, ਤੁਸੀਂ ਦੇਖ ਸਕਦੇ ਹੋ। ਤੇ ਕਈ ਹੋਰ ਚੀਜ਼ਾਂ ਨੇ, ਜਿਵੇਂ ਆਹ ਕੁਰਸੀ ਕਾਫੀ ਉਸ ਟਾਈਮ ਦੀ ਕੁਰਸੀ ਹੈ ਇਹ। ਤੇ ਆਹ ਨਲਕਾ ਦੇਖ ਲਓ, ਹੂਬਹੂ ਉਵੇਂ ਹੀ ਖੜ੍ਹਾ, ਪਰ ਅੱਜ ਕੱਲ੍ਹ ਤਾਂ ਕਿਤੇ ਤੁਹਾਨੂੰ ਨਲਕਾ ਦੇਖਣ ਨੂੰ ਨਹੀਂ ਮਿਲਣਾ, ਪਰ ਇਹ ਤੁਸੀਂ ਦੇਖ ਸਕਦੇ ਹੋ। ਆਹ ਨਹੀਂ ਮੈਨੂੰ ਸਮਝ ਲੱਗੀ ਵੀ ਕੀ ਚੀਜ਼ ਸੀ, ਜੇ ਕਿਸੇ ਨੂੰ ਪਤਾ ਹੋਵੇ ਤਾਂ ਮੈਨੂੰ ਜ਼ਰੂਰ ਦੱਸਿਓ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਵੀ ਕੀ ਚੀਜ਼ ਹੋ ਸਕਦੀ ਹੈ। ਠੀਕ ਹੈ ਜੀ।
ਅਤੇ ਆਹ ਦੇਖੋ, ਉਵੇਂ ਦਸਵੇਂ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਅਤੇ ਵਿਚਕਾਰ ਉਹਨਾਂ ਦੀ ਫੋਟੋ ਆ। ਅਤੇ ਆਹ ਉੱਪਰੋਂ ਤੁਹਾਨੂੰ ਮਕਾਨ ਦਿਖਾਉਂਦੇ ਹਾਂ। ਉਹੀ ਪੁਰਾਣੀਆਂ ਇੱਟਾਂ ਨੇ, ਉੱਦਾਂ ਹੀ ਮੌਜੂਦ ਆ ਹਜੇ ਵੀ, ਕੋਈ ਨਵੀਂ ਚੀਜ਼ ਨਹੀਂ ਲਾਈ। ਉਵੇਂ ਹੀ ਆਹ ਦੇਖੋ ਸੈਲਫਾਂ ਪਾਈਆਂ ਹੋਈਆਂ।
ਉਸੇ ਹੀ ਤਰ੍ਹਾਂ ਦੇਖੋ ਲੱਕੜ ਦੀ ਫੱਟੀ ਦੇ ਵਿੱਚ ਤਾਰਾਂ ਅਤੇ ਉੱਦਾਂ ਦੀਆਂ ਪੁਰਾਣੀਆਂ ਸੁੱਚਾਂ ਅੱਜ ਵੀ ਮੌਜੂਦ ਨੇ ਅਤੇ ਕੰਮ ਵੀ ਕਰਦੀਆਂ ਨੇ। ਅਤੇ ਉਹ ਦੇਖੋ ਉੱਪਰ ਰੌਸ਼ਨਦਾਨ ਹੈ। ਇਹ ਪਹਿਲਾਂ ਟਾਈਮਾਂ ਦੇ ਵਿੱਚ ਇੱਦਾਂ ਹੀ ਰੌਸ਼ਨਦਾਨ ਹੁੰਦਾ ਸੀ ਜਦੋਂ ਲਾਈਟ ਨਹੀਂ ਹੁੰਦੀ ਸੀ, ਉੱਤੇ ਸ਼ੀਸ਼ਾ ਲਾ ਕੇ ਉਹਨੂੰ ਕਵਰ ਕਰਕੇ ਬਣਾਇਆ ਹੁੰਦਾ ਸੀ। ਅਤੇ ਉਹੀ ਟਾਈਮ ਉਹੀ ਬਾਕਸ ਆ ਬਿਜਲੀ ਦਾ। ਅਤੇ ਆਓ ਹੋਰ ਚੀਜ਼ਾਂ ਦਿਖਾਉਂਦੇ ਤੁਹਾਨੂੰ। ਆਹ ਵੀ ਬਹੁਤ ਪੁਰਾਣਾ, ਤੁਸੀਂ ਅੱਜ ਕੱਲ੍ਹ ਤਾਂ ਨੌਜਵਾਨ ਡੰਬਲ ਚੱਕਦੇ ਜਿੰਮ ਦੇ ਵਿੱਚ, ਇਹ ਉਹ ਟਾਈਮਾਂ ਦਾ ਡੰਬਲ ਆ ਅਤੇ ਖਾਸਾ ਹੀ ਭਾਰਾ ਇਹ। ਅਤੇ ਦੇਖੋ ਕਿਵੇਂ ਮੈਂ ਚੱਕ ਕੇ ਦੇਖਿਆ ਪਰ ਬਹੁਤ ਭਾਰਾ ਸੀ, ਨਹੀਂ ਚੱਕਿਆ ਗਿਆ। ਉਹ ਚੀਜ਼ਾਂ ਦੇਖ ਕੇ ਮਹਿਸੂਸ ਹੁੰਦੀਆਂ ਨੇ ਵੀ ਇੱਥੇ kartar singh sarabha ਜੀ ਰਹਿੰਦੇ ਸੀ, ਉਹਨਾਂ ਦੀਆਂ ਪੁਰਾਣੀਆਂ ਫੋਟੋਆਂ ਅਤੇ ਉਹਨਾਂ ਦੇ ਇਨਾਮ ਮੈਡਲ ਜਿੱਤੇ ਹੋਏ, ਉਵੇਂ ਪੁਰਾਣੀਆਂ ਖਿੜਕੀਆਂ, ਦਰਵਾਜ਼ੇ। ਅਤੇ ਇਹ ਨੇ ਗਦਰ ਪਾਰਟੀ ਦੇ ਪ੍ਰਧਾਨ ਬਾਬਾ ਸੋਹਣ ਸਿੰਘ ਭਨਖਾ ਜੀ। ਅਤੇ ਆਓ ਹੋਰ ਦਿਖਾਉਂਦੇ ਹਾਂ ਤੁਹਾਨੂੰ। ਇੱਕ ਹੋਰ ਚੀਜ਼ ਆ, ਤੁਸੀਂ ਆਹ ਗੇਟ ਦੇਖਿਆ ਹੋਣਾ ਕਿੰਨਾ ਪੁਰਾਣਾ। ਪਹਿਲਾਂ ਟਾਈਮਾਂ ਦੇ ਵਿੱਚ ਲੋਕ ਹੁੰਦੇ ਸੀ, ਆਹ ਦੇਖੋ ਆਹ ਬਾਲਾ ਟੰਗ ਕੇ ਨਾ ਲੋਹੇ ਦੀਆਂ ਪੱਤੀਆਂ ਲਾ ਕੇ ਸੇਫਟੀ ਹੁੰਦੀ ਵੀ ਜੇ ਕੋਈ ਪਿੱਛੋਂ ਧੱਕਾ ਮਾਰੂ ਜਾਂ ਧੱਕੇ ਨਾਲ ਖੋਲ੍ਹੂਗਾ ਤਾਂ ਉਹ ਨਹੀਂ ਖੁੱਲ੍ਹ ਸਕਦਾ। ਇਹ ਬਹੁਤ ਸੇਫਟੀ ਦੀ ਚੀਜ਼ ਸੀਗੀ। ਅਤੇ ਹੋਰ ਵੀ ਕਈ, ਜਿਵੇਂ ਇੱਥੇ ਤੁਸੀਂ ਲਾ ਲਓ ਆਹ ਸੰਦੂਕ ਪਿਆ ਵਾ ਉਹੀ ਟਾਈਮ ਦਾ, ਅਤੇ ਆਹ ਪੁਰਾਣੀਆਂ ਪੱਖੀਆਂ ਜਾਂ ਝੱਲਦੇ ਹੁੰਦੇ ਸੀ। ਅਤੇ ਹੋਰ ਕਈ ਚੀਜ਼ਾਂ, ਜਿਵੇਂ ਤੁਸੀਂ ਆਪਣਾ ਆਟਾ ਪੀਹਣਾ ਚੱਕੀ 'ਤੇ ਜਾਣਾ। ਆਹ ਦੇਖੋ ਤੁਹਾਨੂੰ ਦਿਖਾਉਂਦਾ ਮੈਂ, ਆਇਆ ਹਾਏ ਜਾਮ ਹੋਇਆ ਹੋਇਆ ਵਾ, ਪਰ ਉਹ ਚੀਜ਼ਾਂ ਹੈ ਨਾ ਵਿਰਾਸਤ ਸਾਂਭ ਕੇ ਰੱਖੀ ਹੋਈ ਆ। ਇਹ ਆਪਣੇ ਜਿਹੜੇ ਬੱਚੇ ਨੇ ਉਹਨਾਂ ਨੂੰ ਜ਼ਰੂਰ ਦਿਖਾਉਣਾ ਚਾਹੀਦਾ ਹੈ Shaheed kartar singh sarabha ਜੀ ਦਾ ਜੱਦੀ ਘਰ, ਪੁਰਾਣੀਆਂ ਫੋਟੋਆਂ, ਉਹੀ ਸ਼ਹਾਦਤ, ਮਾਤਾ ਜੀ ਹੋਣੇ। ਅਤੇ ਆਹ ਦੇਖੋ ਉੱਪਰ ਜਿਹੜੀ ਛੱਤ ਆ ਨਾ ਉਵੇਂ ਕੱਚੀ ਆ ਬਾਲਿਆਂ ਦੀ ਅਤੇ ਉਹੀ ਲੱਕੜ ਆ। ਇੱਥੇ ਵੀ ਇੱਕ ਆਹ ਸੰਦੂਕ ਪਿਆ, ਚਰਖਾ ਪਿਆ। ਉਹੀ ਖੁਸ਼ਬੂ ਮੈਨੂੰ ਮਹਿਸੂਸ ਹੋਈ ਹੈ ਨਾ ਵੀ ਇੱਥੇ ਪੈਂਦੇ ਹੋਣਗੇ ਹੈ ਨਾ, ਉਹੀ ਇਹ ਬੈੱਡ ਆ। ਅਤੇ ਆਹ ਦੇਖੋ ਲੱਸੀ ਰਗੜਨ ਵਾਲੀ ਅਤੇ ਇਨਾਮ ਪਏ ਨੇ ਉਹਨਾਂ ਦੇ, ਅਤੇ ਕਈ ਹੋਰ ਚੀਜ਼ਾਂ ਨੇ। ਆਹ ਆਰਾਮ ਕੁਰਸੀ ਆ ਗਈ ਅਤੇ ਸ਼ਾਇਦ ਆਹ ਰਸੋਈ ਲੱਗਦੀ ਆ ਵੀ ਜਿਵੇਂ ਇੱਥੇ ਵੀ ਦੇਖੋ ਛੱਤ 'ਤੇ ਰੱਖਿਆ ਹੋਇਆ ਸ਼ੀਸ਼ਾ। ਇਹ ਜਿੰਨੇ ਵੀ ਆਪਣੇ ਕਮਰੇ ਆ ਉੱਥੇ ਸਾਰਿਆਂ 'ਤੇ ਰੱਖਿਆ ਹੋਇਆ ਇਹ।
ਤੇ ਤੁਹਾਨੂੰ ਮੈਂ ਦਿਖਾ ਦਿੰਦਾ ਸਾਰੇ ਕਮਰੇ ਦੁਬਾਰਾ ਤੋਂ। ਆਹ ਕਮਰੇ ਦੀ ਫੋਟੋਆਂ ਲੱਗੀਆਂ ਹੋਈਆਂ ਨੇ ਤੇ ਜਿੰਨੇ ਵੀ ਆਪਣੇ ਸ਼ਹੀਦ ਹੋਏ ਆ ਕ੍ਰਾਂਤੀਕਾਰੀ। ਤੇ ਆਹ ਵੀ ਰਾਮ ਕੌਰ ਸੀ ਪਈ ਆ। ਬਾਕੀ ਵੀਡੀਓ ਜੀ ਜ਼ਰੂਰ ਨਾ ਸ਼ੇਅਰ ਕਰਿਆ ਕਰੋ, ਕਿਉਂਕਿ ਅੱਗੇ ਹੋਰ ਸਾਰਿਆਂ ਤੱਕ ਜਾਵੇ ਵੀ ਜਿਨ੍ਹਾਂ ਨੂੰ ਇਤਿਹਾਸ ਨਹੀਂ ਪਤਾ ਉਹਨਾਂ ਤੱਕ ਇਹ ਵੀਡੀਓ ਪਹੁੰਚੇ। ਕੁਛ ਨਹੀਂ ਹੁੰਦਾ ਤੁਹਾਡੇ ਇੱਕ ਸ਼ੇਅਰ ਨਾਲ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ ਜੀ, ਪਰ ਜਿਹੜੀ ਆਪਣੀ ਦੁਨੀਆ, ਜਿਹੜੇ ਬੱਚਿਆਂ ਨੂੰ ਨਹੀਂ ਪਤਾ Shaheed kartar singh sarabha ਜੀ ਦਾ ਜੱਦੀ ਘਰ ਕਿੱਥੇ ਆ, ਤੇ ਉਹਨਾਂ ਲਈ ਜੋ ਦੂਰ ਬੈਠੇ ਨੇ, ਫੋਰਨ ਬੈਠੇ ਨੇ, ਉਹਨਾਂ ਲਈ ਤਾਂ ਜ਼ਰੂਰ ਆ ਵੀ ਜ਼ਰੂਰ ਦੇਖਿਆ ਕਰੋ। ਦੇਖੋ ਆਹ ਦੂਸਰਾ ਗੇਟ ਆ, ਉੱਥੇ ਵੀ ਇੱਦਾਂ ਹੀ ਲਾਇਆ ਹੋਇਆ ਲੋਕ, ਕੋਈ ਹੋਰ ਲੋਕ ਨਹੀਂ ਲੱਗਿਆ। ਤੇ ਆਹੀ ਆ ਲੋਹੇ ਦੀਆਂ ਪੱਤੀਆਂ ਲਾ ਕੇ ਵਿੱਚ ਬਾਲਾ ਫਸਾਇਆ ਜਾਂਦਾ। ਤੇ ਬਾਕੀ ਤੁਹਾਨੂੰ ਉੱਪਰ ਲੈ ਕੇ ਚੱਲਾਂਗੇ ਤੇ ਉੱਤੇ ਕਮਰਾ ਦਿਖਾਵਾਂਗੇ। ਆ ਜਾਓ ਚੱਲਦੇ ਹਾਂ। ਇੱਥੋਂ ਆਹ ਪੌੜੀਆਂ ਜਾਂਦੀਆਂ ਨੇ ਤੇ ਤੁਹਾਨੂੰ ਸਾਰੀਆਂ ਦਿਖਾਵਾਂਗੇ ਵੀਡੀਓ ਇਹਦੇ ਵਿੱਚ। ਤੇ ਆਹ ਉੱਪਰਲਾ ਕਮਰਾ ਆ ਗਿਆ ਜੀ, ਇੱਥੇ ਗੁਰੂ ਨਾਨਕ ਦੇਵ ਜੀ, ਦਸਵੇਂ ਪਾਤਸ਼ਾਹ ਜੀ ਤੇ kartar singh sarabha ਜੀ ਦੀ ਫੋਟੋ ਪਈ ਆ। ਤੇ ਅਲਮਾਰੀਆਂ ਦੇਖੀਆਂ ਖੋਲ੍ਹ ਕੇ ਵੀ ਯਾਰ, ਕਿਉਂਕਿ ਆਪਣੇ ਯਾਰ ਸ਼ਹੀਦ ਨੇ ਹੈ ਨਾ, ਜਿਹਨੇ ਕ੍ਰਾਂਤੀਕਾਰੀ ਦੇਸ਼ ਨੂੰ ਆਜ਼ਾਦ ਕਰਾਉਣ ਲਈ ਲੜਿਆ, ਉਹਨਾਂ ਦਾ ਘਰ ਆ। ਤੇ ਤੁਹਾਨੂੰ ਬਾਹਰੋਂ ਦਿਖਾਉਂਦੇ ਹਾਂ। ਆਹ ਦੇਖੋ ਜਿਹੜੇ ਥੱਲੇ ਲਾਈਟ ਪੈ ਰਹੀ ਸੀ, ਰੌਸ਼ਨਦਾਨ ਸੀਗਾ, ਉਹ ਇੱਦਾਂ ਬਣਾਇਆ ਹੋਇਆ ਵਾ, ਸ਼ੀਸ਼ਾ ਰੱਖ ਕੇ ਉੱਤੋਂ ਦੀ ਬੋਰਡ ਰੱਖ ਕੇ। ਦੇਖੋ ਦੋ ਕਮਰਿਆਂ ਦੇ ਵਿੱਚ ਆ। ਉਹੀ ਪੁਰਾਣੀਆਂ ਇੱਟਾਂ ਦਾ ਉੱਦਾਂ ਹੀ ਹੂਬਹੂ ਪਿਆ, ਕੋਈ ਇਹ 'ਤੇ ਮੋਡੀਫਾਈ ਨਹੀਂ ਕੀਤੀ। ਦੇਖ।
ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।